ਅੱਛਾ, ਮਾਤਾ ਜੀ ਦਾ ਕਿਆ ਨਾਮ ਸੀ ਤੁਹਾਡੀ?
ਹੈਂ ਜੀ?
ਤੁਹਾਡੀ ਮਾਤਾ ਜੀ ਦਾ ਕਿਆ ਨਾਮ ਸੀ?
ਮਾਂ ਦਾ?
ਹਾਂਜੀ।
ਚੰਨਣ ਦੇਈ।
ਚੰਨਣ ਦੇਈ।
ਹਾਂ ਜੀ।
ਤੇ ਬਾਪੂ ਜੀ ਦਾ?
ਤੁਲਸਾ।
ਤੁਲਸਾ ਸਿੰਘ।
ਤੁਲਸਾ ਸਿੰਘ।
ਹਾਂ ਜੀ।
ਬਹੁਤ ਚੰਗੇ ਤੇ।
ਅੱਛਾ।
ਹਾਂ, ਬਥੇਰੇ ਚੰਗੇ।
ਉਹ ਵੀ 100 ਸਾਲ ਦਾ ਹੋ ਕੇ ਮਰਿਆ।
ਹਾਂ।
ਬਾਪੂ?
ਹਾਂ, ਪੂਰਾ 100 ਸਾਲ ਦਾ। ਐਨ ਕੋਈ ਤਕਲੀਫ ਨਹੀਂ ਹੋਈ।
ਚੱਲਦਾ ਫਿਰਦਾ ਹੈ ਨਾ।
ਆਇਓ ਬਸ ਪੂਰਾ ਹੋ ਗਿਆ।
ਮਾਤਾ ਤੁਹਾਨੂੰ ਕਿਆ ਕਹਿ ਕੇ ਹਾਕ ਮਾਰਦੀ ਸੀ?
ਨਾਂ ਹੀ ਲੈ ਕੇ ਮਾਰਦੀ ਸੀ।
ਕਿੱਕਣ?
ਮਹਿੰਦਰ ਸਿੰਘ।
ਯਾਦ ਆ ਗਈ ਮਾਂ ਦੀ, ਹੈਂ?
ਹਾਂ ਜੀ।
ਮਾਂ ਦੀ ਯਾਦ ਆ ਗਈ?
ਹਾਂ।
ਕਹਿੰਦੇ ਜਦ ਗੱਡੇ ਪਰ ਜਾਂਦੇ ਤੇ ਨਾ, ਤਾਂ ਮਾਤਾ ਕੁੱਜੇ ਮਾ ਪਾ ਕੇ ਘੇ ਦਿੰਦੀ ਸੀ।
ਹਾਂ। ਹਾਂ, ਏਡੇ ਏਡੀਆਂ ਝਾਬਾਂ ਹੁੰਦੀਆਂ ਤੀਆਂ, ਬੜ ਬੜੀਆਂ।
ਦੇਖ ਲੈ।
ਜਿਵੇਂ ਕਿੱਲੋ ਕਿੱਲੋ, 1.5-1.5 ਕਿੱਲੋ ਘੀ ਪੈ ਜਾਂਦਾ ਤਾ। ਭਰ ਦੇਣੀ। ਮੁੱਕ ਗਿਆ ਫੇਰ ਸਹੀ, ਫੇਰ ਭਰ ਦੇਣੀ। ਹਾਂ।
ਬਹੁਤ ਪਿਆਰ ਕਰਦੀ ਸੀ ਮਾਂ ਤੁਹਾਡੀ।
ਘੀ ਬਹੁਤ ਖਾਧਾ। ਆਹ ਮੁੱਠੀਆਂ ਭਰ ਭਰ ਕੇ ਘੀ ਖਾਧਾ।
ਲੈ, ਮੁੱਠੀ ਭਰ ਕੇ ਕਿੱਕਣ?
ਹਾਂ ਜੀ।
ਸ਼ੱਕਰ ਪਾ ਕੇ?
ਸ਼ੱਕਰ।
ਸ਼ੱਕਰ ਤਾਂ ਬਹੁਤ ਖਾਂਦਾ ਹੁੰਦਾ ਸੀ।
ਸ਼ੱਕਰ ਬਸ ਚੋਰੀ ਕਰ ਲੈਣੀ, ਦੋ ਰੋਟੀਆਂ ਦੀ ਬਸ ਖਾ ਲੈਣੀ। ਬਹੁਤ ਘੀ ਖਾਧਾ। ਉਹੀ ਘੀ ਬੈਠਾ ਹੁਣ ਤਾਈਂ।
ਹਾਂ।
ਉਹੀ ਘੀ ਬੈਠਾ ਲੱਗਿਆ ਵਾ।
ਪੱਕੀ ਗੱਲ ਹੈ।
ਹਾਂ। ਕੰਮ ਕਰਦੇ ਤੇ ਤਾਂ ਖਪਦਾ ਤਾ ਘੀ। ਕੰਮ ਕਰਨਾ, ਸਾਰਾ ਦਿਨ ਕੰਮ ਕਰਦੇ ਤੇ। ਵਿਹਲੇ ਨੂੰ ਘੀ ਨਹੀਂ ਖਪਦਾ।
ਹਾਂਜੀ। ਕੰਮ ਕਰੂਗਾ ਜਿਹੜਾ, ਕਹੀ ਚਲਾਊਗਾ।
ਹਾਂ, ਤਾਂ ਖਪਦਾ।
ਤਾਂ ਖਪਦਾ।
ਹਾਂ। ਹੁਣ ਤਾਂ ਡਾਕਟਰ ਵੀ ਜੇ ਬਿਮਾਰ ਹੋ ਜਾਂਦਾ ਕੋਈ, ਡਾਕਟਰ ਕਹਿੰਦਾ ਘੀ ਨਾ ਖਾਇਓ।
ਕਹਿੰਦੇ ਮਨਾ ਕਰਦੇ ਆ।
ਮਨਾ ਕਰਦੇ ਆ ਘੀ ਜੀ। ਹੁਣ ਵੀ ਉਹ ਕਈ ਵਾਰ ਮੈਂ ਦਵਾਈ ਲਿਆਉਣਾ ਉੱਥੇ ਸਟੋਰ ਤੇ, ਲੱਖੀ ਤੇ।
ਹਾਂਜੀ।
ਉਹ ਕਈ ਕਹਿੰਦਾ ਘੀ ਘੱਟ ਖਾਈਂ। ਮੈਂ ਕਿਹਾ ਮੈਂ ਤਾਂ ਘੀ ਖਾਂਦਾ ਹੀ ਹਾਂ, ਮੈਨੂੰ ਨਹੀਂ ਖਰਾਬ ਕਰਦਾ ਘੀ।
ਤੂੰ ਕਹਿਣਾ ਪੁਰਾਣੇ ਇੰਜਣ ਹੈ, ਤੂੰ ਕਹਿਣਾ ਤਾ। ਮੈਂ ਕਹਿਣਾ ਤਾ ਪੁਰਾਣਾ ਇੰਜਣ ਹੈ, ਇਹਨੂੰ ਕੁਛ ਨਹੀਂ ਕਹਿੰਦਾ ਕਿ।
ਹਾਂ, ਕੁਛ ਨਹੀਂ ਕਹਿੰਦਾ। ਇਹ ਨਵਿਆਂ ਨੂੰ ਖਰਾਬ ਕਰਦਾ।
ਦੇਖਿਆ?
ਗੱਲ ਪੱਕੀ ਹੈ ਇਹ।
ਹਾਂ।
ਨਵੇਂ ਨੂੰ ਖਰਾਬ ਕਰਦਾ, ਪੁਰਾਣੇ ਨੂੰ ਨਹੀਂ ਕਰਦਾ।
ਨਾ, ਨਾ।
ਦੇਖ।
ਪੁਰਾਣੇ ਤਾਂ ਬੁੜੇ ਮਰਦੇ ਹੀ ਨਹੀਂ ਤੇ ਘੀ ਬਿਨਾਂ।
ਹਾਂ।
ਹਾਂ।
ਅਸੀਂ ਉਹੀ ਛੱਡ ਕੇ ਖਾਣਾ ਚਾਹੀਦਾ।
ਹਾਂ, ਛੱਡ ਕੇ।
ਕੰਮ ਛੱਡ ਕੇ ਨਾ, ਕੰਮ ਛੱਡ ਕੇ ਤਾਂ ਘੀ ਛੱਡ।
ਹਾਂ ਜੀ।
ਨੁਕਸਾਨ ਕਰਨ ਲੱਗ ਗਿਆ।
ਹਾਂ।
ਮਿਹਨਤੀ ਬੰਦੇ ਨੂੰ।
ਘੁੰਮ ਘੁਮਾ ਆਇਆ, ਸੈਰ ਸੂਰ ਕਰੋ।
ਹਾਂ।
ਖਪਦਾ ਫਿਰ। ਬੈਠਿਆਂ ਨੂੰ ਨਹੀਂ ਖਪਦਾ।
ਹਾਂ, ਬੈਠੇ ਨੂੰ ਤਾਂ ਫਿਰ ਕੰਮ ਖਰਾਬ ਕਰੂਗਾ।
ਹਾਂ।
ਤਾਕਤ ਬਹੁਤ ਹੁੰਦੀ ਹੈ ਘੀ ਦੇ ਵਿੱਚ, ਤਾਕਤ ਬਹੁਤ ਆ।
ਹਾਂ।
ਹਾਂਜੀ।
ਜੋੜ ਵੀ ਠੀਕ ਰਹਿੰਦੇ ਆ।
ਹੈ ਜੀ।
ਜੋੜ ਵੀ ਠੀਕ ਰਹਿੰਦੇ, ਗਰੀਸ ਨਹੀਂ ਮੁੱਕਦੀ ਜੋੜਾਂ ਦੀ। ਅੱਜ ਕੱਲ੍ਹ ਕਹਿੰਦੇ ਜੋੜਾਂ ਦੀ ਗਰੀਸ ਮੁੱਕ ਗਈ। ਦੱਸੋ ਬੇਬੇ।
ਬਈ ਗਰੀਸ ਮੁੱਕ ਗਈ, ਜਿਹੜੇ ਹੁਣ ਤੂੰ ਕਹਿੰਦਾ ਮੇਰੇ ਗੋਡੇ ਦੁਖਦੇ ਆ, ਲੱਤ।
ਹਾਂ।
ਫਿਰ ਇਹਨਾਂ ਦੀ ਹੁਣ ਹੋਈ ਹੋਈ ਤਾਂ ਹੀ ਦੁਖਦੇ।
ਇਹਦੇ ਉੱਪਰ ਤੇ ਘਿਓ ਲਾ ਲਿਆ ਕਰੋ।
ਹਾਂ, ਲਾਉਂਦਾ।
ਇਹ ਤਾਂ ਠੀਕ ਆ।
ਸਾਈਕਲ ਚਲਾਉਂਦਾ, ਗੁਰਦੁਆਰੇ ਜਾਂਦਾ।
ਅੱਛਾ, ਸਾਈਕਲ ਚਲਾਉਂਦੇ ਆ?
ਹੈ ਜੀ।
ਹਾਂ, ਸਵੇਰੇ ਸੱਤ।
ਸਾਈਕਲ ਹੁਣ ਵੀ ਚਲਾਉਂਦੇ ਆ?
ਹਾਂ, ਸਾਈਕਲ ਪੂਰਾ।
ਲੈ।
ਪੂਰਾ ਸਾਈਕਲ ਪਰ ਹੀ ਜਾਣਾ ਮੈਂ।
ਹੁਣ ਵੀ ਕਹਿੰਦੇ ਲੋਕ ਬਈ ਆ ਬੁੜਾ ਸਾਰੇ ਵਿਹੜੇ ਮਾ ਅਸੀਂ ਬੈਠੇ ਹਾਂ।
ਗੁਰਦੁਆਰਾ ਰੋਜ਼, ਉਹ ਗੁਰਦੁਆਰਾ ਬਾਹਰ, ਬਾਹਰ ਸਵੇਰੇ ਉੱਠ ਕੇ ਨਹਾ ਕੇ ਗੁਰਦੁਆਰਾ ਜਾਣਾ ਸਾਈਕਲ ਪਰ।
ਹਾਂ,
ਅੱਛਾ,
ਸਵੇਰੇ ਜਾਂਦਾ।
ਹਾਂਜੀ
ਕਿੰਨੇ ਵਜੇ ਉੱਠਦੇ ਸਵੇਰੇ?
ਹੈ ਜੀ।
ਸਵੇਰੇ ਕਿੰਨੇ ਵਜੇ ਉੱਠਦੇ ਆ?
ਦਿਨ ਚੜ੍ਹਨ ਜੀ ਉੱਠਦੇ ਆ।
ਅੱਛਾ, ਸਾਈਕਲ ਪਰ ਜਾਂਦੇ ਆ?
ਸਾਈਕਲ ਪਰ।
ਹਾਂ, ਸਾਈਕਲ ਗੁਰਦੁਆਰਾ ਜਾਂਦੇ।
ਫਿਰ ਤਾਂ ਗਰੀਸ ਹੈਗੀ ਹੈ।
ਹੈ ਜੀ।
ਗਰੀਸ ਹੈਗੀ ਹੈ।
ਹਾਂ, ਗੋਡੇ ਵੀ ਤਾਂ ਹੀ ਬਚੇ ਵੇ ਆ।
ਹਾਂ, ਠੀਕ ਹੈ। ਲਓ ਜੀ, ਅੱਜ ਕੱਲ ਤਾਂ
ਕੁਰਾਲੀ ਵੀ ਸਾਈਕਲ ਪਰ।
ਅੱਛਾ ਜੀ, ਹੁਣ ਵੀ?
ਹਾਂ, ਹੁਣ ਵੀ ਚਲੇ ਜਾਂਦਾ ਕੁਰਾਲੀ।
90 ਪਲੱਸ ਹੈ ਜੀ ਬਾਪੂ ਜੀ, ਸਾਈਕਲ ਚਲਾਉਂਦੇ ਨੇ ਪੂਰਾ। ਕਹਿੰਦੇ ਨੇ ਗਰੀਸ ਗੋਡਿਆਂ ਦੀ ਹੈਗੀ ਹੈ, ਘੇ ਖਾਂਦੇ ਰਹੇ ਨੇ।
ਹਾਂ।
ਖੇਤਾਂ ਮਾ ਸਾਈਕਲ ਪਰ ਚਲੇ ਜਾਂਦਾ, ਖੇਤਰ ਦੇ ਜੇ ਖੇਤ ਮਾ ਜਾਣਾ।
ਠੀਕ ਹੈ।
ਹਾਂ ਜੀ, ਸਾਈਕਲ ਪਰ ਤਾਂ ਮੈਂ ਕਿਤੇ ਲੈ ਜਾ ਚਾਹੋ।
ਅੱਛਾ।
ਹਾਂ ਜੀ।
ਬੇਬੇ, ਹੁਣ ਤੁਹਾਨੂੰ ਪੁੱਛਣਾ ਮੈਂ, ਬਾਪੂ ਦੀ ਕਿਹੜੀ ਆਦਤ ਤੁਹਾਨੂੰ ਚੰਗੀ ਨਹੀਂ ਲੱਗਦੀ, ਜਿਹਦੇ ਪਰ ਤੁਹਾਨੂੰ ਲੱਗਦਾ ਵੀ ਇਹ ਨਹੀਂ ਹੋਣੀ ਚਾਹੀਦੀ ਇਹਦੇ ਮਾ?
ਹੂੰ। ਨਾ, ਠੀਕ ਹੀ ਰਹੇ ਆ, ਠੀਕ ਆ, ਐਸੀ ਗੱਲ ਨਹੀਂ।
ਕੋਈ ਗੱਲ ਕਿਤੇ ਬੰਦੇ ਨੂੰ ਵੀ ਆਹ ਇੱਕਣਾ ਕਰਦਾ, ਇੱਕਣਾ ਕਰਦਾ, ਆਹ ਨਹੀਂ ਠੀਕ, ਕੋਈ ਗੱਲ?
ਕਰਦਾ ਹੀ ਨਹੀਂ ਤਾਂ ਕੁਛ ਵੀ, ਆਪਣਾ ਉਹ ਕਰੇ, ਆਪਣੀ ਉਹ ਕਰਦਾ ਹੀ ਨਾ, ਆਪਾਂ ਕੋਈ ਕਹਿੰਦੇ ਨਹੀਂ ਤੇ ਚਲੋ ਕੋਈ ਹੋਈ ਕਿਤੇ ਕਹਿ ਵੀ ਦਿੱਤੀ।
ਨਹੀਂ, ਸੁਭਾਅ ਦੇ ਵਿੱਚ ਕਈ ਵਾਰੀ ਹੁੰਦਾ ਨਾ ਵੀ ਆਹ ਗੱਲ ਮੈਨੂੰ ਪਸੰਦ ਨਹੀਂ ਇਹਦੀ, ਐਕਣਾ ਦੀ ਕੋਈ ਗੱਲ ਹੈ?
ਕਈ ਵਾਰ ਹੋ ਵੀ ਜਾਂਦਾ ਤਾਂ ਗੁੱਸਾ ਆਏ ਤਾਂ।
ਅੱਛਾ।
ਹਾਂ, ਗੁੱਸਾ ਵੀ ਹੋ ਜਾਂਦਾ ਵਾ।
ਹੈ ਬਾਪੂ, ਮੈਂ ਕਿਹਾ ਬੇਬੇ ਜੀ ਦੀ ਕੋਈ ਗੱਲ ਜਿਹੜੀ ਤੁਹਾਨੂੰ ਚੰਗੀ ਨਹੀਂ ਲੱਗਦੀ, ਦੱਸੋ।
ਚੰਗੀ ਆ, ਚੰਗੀ ਆ।
ਪੈਗ ਤੇ ਰੋਕ ਲੈਂਦੀ ਆ।
ਅੱਛਾ, ਕੋਈ ਗੱਲ ਤਾਂ ਹੋਣੀ ਜਿਹੜੀ ਨਹੀਂ ਪਸੰਦ ਤੁਹਾਨੂੰ?
ਹੈ ਜੀ।
ਕੋਈ ਗੱਲ ਤਾਂ ਹੋਣੀ ਹੈ ਜਿਹੜੀ ਪਸੰਦ ਨਹੀਂ ਤੁਹਾਨੂੰ।
ਹਾਂ, ਲੈ।
ਹਾਂ।
ਦੱਸੋ ਦੱਸੋ, ਹੁਣ ਕੋਈ ਚੱਕਰ ਨਹੀਂ ਹੈ, ਹੁਣ ਤਾਂ ਲੱਗ ਗਈ, ਹੁਣ ਤਾਂ 90 ਦੇ ਨੇੜੇ ਪਹੁੰਚ ਗਏ।
ਹਾਂ।
ਹੁਣ ਤਾਂ ਕੋਰਟ ਵਾਲਿਆਂ ਨੇ ਵੀ ਕੁਝ ਨਹੀਂ ਕਰਨਾ ਹੈਗਾ,
ਹਾਂ, ਨਾ।
ਉਹਨਾਂ ਨੇ ਵੀ ਨਹੀਂ ਕੇਸ ਫੜਨਾ ਹੈਗਾ।
ਹਾਂ।
ਹੈ, ਦੱਸੋ ਫਿਰ ਕਿਹੜੀ ਗੱਲ ਚੰਗੀ ਨਹੀਂ ਲੱਗਦੀ ਸੀ ਤੁਹਾਨੂੰ ਇਹਨਾਂ ਦੇ ਸੁਭਾਅ ਦੀ?
ਚੰਗੀ ਓ ਚੰਗੀ ਸੀ, ਜਿਹੜੀ ਕਹਿਤੀ ਚੰਗੀ ਉਹ।
ਚੰਗੀ ਤੇ?
ਹਾਂ।
ਲਓ ਜੀ, ਤਾੜੀਆਂ ਹੋ ਜਾਣ ਬੇਬੇ ਫਿਰ। ਹੈਂ? ਲਓ ਜੀ, ਵਾਹ ਜੀ ਵਾਹ। ਬੇਬੇ ਨੇ ਬਾਪੂ ਨੂੰ ਪੂਰੇ ਨੰਬਰ ਦਿੱਤੇ, ਬਾਪੂ ਨੇ ਬੇਬੇ ਨੂੰ ਪੂਰੇ ਨੰਬਰ ਦਿੱਤੇ।
ਹਾਂ ਜੀ।
ਹੈ ਜੀ? ਹੈ ਬਾਪੂ, ਕਿ ਇਹ ਤਾਂ ਕੰਮ ਕਰਦਾ ਹੀ ਹੈ ਪੁਰਾਣਾ ਖਾਧਾ, ਇਹ ਜਿਹੜਾ ਟੱਬਰ ਨੇ ਸਾਂਭਿਆ ਹੋਇਆ, ਇਹ ਵੀ ਤਾਂ ਹੈ।
ਹਾਂ, ਬਹੁਤ।
ਹਾਂਜੀ।
ਹਾਂ, ਇਹ ਤਾਂ ਹੈ।
ਜਦੋਂ ਜਿੱਥੇ ਘਰ ਦੇ ਵਿੱਚ ਰਖਵਾਲੀ ਹੁੰਦੀ ਹੈ, ਸਾਂਭ ਸੰਭਾਲ ਹੁੰਦੀ ਹੈ, ਫੇਰ ਇਹ 90 ਨੂੰ ਜਾਂਦਾ ਬੰਦਾ।
ਹਾਂ, ਹਾਂ। ਹਾਂ।
ਹਾਂ।
ਕਿਉਂ ਬੇਬੇ?
ਹਾਂ, ਨਾ, ਠੀਕ ਹੈ।
ਠੀਕ ਹੈ ਗੱਲ?
ਠੀਕ ਹੈ।
ਹਾਂ, ਹੁਣ ਵੀ ਬਹੁਤ ਸੇਵਾ ਹੈ, ਸੇਵਾ ਕਰਕੇ ਹੀ ਬਚਿਆ ਹੋਇਆ ਹੁਣ ਤੇ। ਸੇਵਾ ਬਹੁਤ।
ਪੈਸੇ ਤਾਂ ਦਿੰਦਾ ਨਹੀਂ ਉਹਨਾਂ ਨੂੰ।
ਲੈ।
ਹਾਂ, ਸੇਵਾ ਹੀ
ਆ ਬੇਬੇ ਕਹਿੰਦੀ ਪੈਸੇ ਤਾਂ ਕੱਢਦਾ ਨਹੀਂ ਹੈਗਾ।
ਹਾਂ।
ਪੈਸੇ ਕਿਹੜੇ ਦਿੰਦਾ?
ਆ ਜੇਬੇ ਪਰ ਲਾਇਆ ਕਿ ਉੱਪਰ ਤੇ ਬਟਨ ਲਾਇਆ ਹੋਇਆ?
ਨਾ, ਨਾ।
ਖੁੱਲ੍ਹਾ।
ਪੈਸੇ ਇਹਨਾਂ ਦੇ ਹੀ ਆ।
ਇਹਨਾਂ ਦੇ ਹੀ ਆ, ਤੁਹਾਡੇ ਕੋਲ ਹੋਏ, ਇਹਨਾਂ ਕੋਲ ਹੋਏ, ਕਿਆ ਦੇ ਦਿਓ ਥੋੜੇ, ਦਿਓ ਤਾਂ ਕੱਢੋ ਤਾਂ 500 ਦਾ ਨੋਟ।
ਹੈਂ?
ਇੱਕ ਕੱਢੋ 500 ਦਾ ਨੋਟ ਦਿਓ ਬੇਬੇ ਨੂੰ ਅੱਜ।
ਦੇ ਦਿੰਦੇ ਆ।
ਕੱਢੋ ਫਿਰ।
ਇਹੀ ਦਿੰਦੀ ਆ।
ਲੈ, ਉਹ ਕਹਿੰਦੇ ਤੁਹਾਡੇ ਕੋਲ ਹੁੰਦੇ ਪੈਸੇ।
ਪੈਸੇ ਇਹਦੇ ਕੋਲੇ ਹੁੰਦੇ ਆ।
ਇਹਦੇ ਕੋਲ ਹੁੰਦੇ ਆ?
ਹਾਂ।
ਹਾਂ, ਨਹੀਂ ਕਦੇ ਵੀ ਕਰ।
ਨਹੀਂ, ਇਹ ਕਹਿੰਦੇ ਪੈਸੇ ਤਾਂ ਕੱਢਦਾ ਨਹੀਂ ਬਾਪੂ। ਇਹਨਾਂ ਨੇ ਕਿਹਾ, ਕਹਿੰਦੇ ਪੈਸੇ ਨਹੀਂ ਕੱਢਦਾ ਛੇਤੀ ਕਿਤੇ ਬਾਪੂ।
ਲੈ ਲੈ, ਕਰਦਾ ਕਿ ਨਹੀਂ?
ਅੱਛਾ, ਹੁਣ ਨਿਆਣੇ ਕਿੰਨੇ ਤੁਹਾਡੇ?
ਹਾਂ।
ਨਿਆਣੇ ਕਿੰਨੇ ਐ?
ਸਾਡੇ, ਮੇਰੇ?
ਹਾਂਜੀ।
ਪੋਤੇ ਆ।
ਨਹੀਂ।
ਦੱਸਣ ਦੇ, ਦੱਸਣ ਦੇ। ਹਾਂਜੀ, ਤੁਹਾਡੇ ਮੁੰਡੇ ਕਿੰਨੇ ਆ, ਕੁੜੀਆਂ ਕਿੰਨੀਆਂ?
ਮੁੰਡੇ ਤਿੰਨ।
ਅੱਛਾ ਜੀ, ਕਿਆ ਕਿਆ ਨਾਂ ਉਹਨਾਂ ਦੇ?
ਨਾਂ, ਇੱਕ ਦੇ ਨਾਂ ਤਾਂ ਦੀਪ।
ਜੀ।
ਇੱਕ ਦੇ ਨਾਂ ਹਰਜੀਤ।
ਜੀ।
ਤੀਏ ਨਾਂ ਅੰਮ੍ਰਿਤ।
ਅੰਮ੍ਰਿਤ।
ਜਿਹੜਾ ਬੈਠਾ।
ਹਾਂ, ਕੁੜੀ ਵੀ ਹੈ?
ਚਾਰ ਕੁੜੀਆਂ।
ਕੁੜੀਆਂ?
ਚਾਰ।
ਕੁੜੀਆਂ ਤਾਂ ਚਾਰ ਤੀਆਂ।
ਨਾਂ ਕੁੜੀਆਂ ਦੇ ਵੀ ਬੋਲੀਏ, ਨਾਂ ਬੋਲੋ।
ਨਾਂ ਦੱਸ ਦੇ।
ਨਾਂ?
ਹਾਂਜੀ।
ਇੱਕ ਦੇ ਨਾਂ ਤਾਂ ਪੱਪੀ ਕਹੇ ਕਰਦੇ ਤੇ।
ਜੀ।
ਕੁਲਵੰਤ, ਕੁਲਵੰਤ।
ਕੋਈ ਨਹੀਂ, ਦੱਸਣ ਦੋ। ਪੱਪੀ, ਉਹ ਕੁਲਵੰਤ ਨੂੰ ਪੱਪੀ ਕਹਿੰਦੇ ਤੇ?
ਹਾਂਜੀ।
ਅੱਛਾ ਜੀ, ਠੀਕ ਹੋ ਗਿਆ।
ਦੂਏ ਨਾਂ ਕਾਕੀ ਕਹੇ ਕਰਦਾ ਤਾ ਮੈਂ।
ਕਾਕੀ, ਅੱਛਾ।
ਛੋਟੀ ਨੂੰ।
ਅੱਛਾ।
ਆਹੋ।
ਕਾਕੀ ਕੋਲ ਪਹੁੰਚ ਜਾਣਾ ਵੀਡੀਓ ਤੁਹਾਡਾ।
ਹਾਂਜੀ।
ਅੱਛਾ, ਹੋਰ?
ਇੱਕ ਨਾਂ ਰਾਣੀਆਂ।
ਰਾਣੀ।
ਹਾਂਜੀ।
ਹਾਂ।
ਇੱਕ ਨਾਂ ਦੀਸੋ ਤਾਂ ਉਹ ਮਰ ਗਈ।
ਅੱਛਾ।
ਹਾਂਜੀ।
ਤੇ ਨੂੰਹ ਰਾਣੀ?
ਹੈ ਜੀ?
ਨੂੰਹ ਰਾਣੀ, ਨੂੰਹਾਂ ਦੇ ਨਾਂ?
ਬੁਆ ਨੇ?
ਨੂੰਹਾਂ, ਨੂੰਹਾਂ।
ਬਹੂਆਂ ਦੇ, ਸਰਜੀਤ।
ਬਹੂਆਂ ਦੇ ਨਾਮ?
ਹਾਂ, ਹਾਂ, ਪੁੱਛਣੇ ਸਾਰੇ।
ਇੱਕ ਨਾਮ ਸਰਜੀਤ।
ਹਾਂ।
ਇੱਕ ਦੇ ਨਾਮ ਆ ਸੁਖਜੀਤ।
ਸੁਖਜੀਤ।
ਜੀ।
ਤੀਏ ਦੇ ਨਾਮ ਆ ਬਲਵਿੰਦਰ, ਹਾਂ।
ਬਲਵਿੰਦਰ। ਹਾਂਜੀ।
ਅੱਜ ਸਾਰਾ ਰਿਕਾਰਡ ਲੈ ਲਿਆ ਤੁਹਾਡਾ।
ਅੱਛਾ ਜੀ।
ਇਹ ਜਿਹੜੇ ਦੇਖਦੇ ਨੇ ਵੀਡੀਓ, ਇਹ ਇਹਨਾਂ ਨੂੰ ਆਪਣੇ ਬਾਪੂ ਯਾਦ ਆ ਜਾਂਦੇ ਨੇ, ਕਿਸੇ ਨੂੰ ਆਪਣੀ ਬੇਬੇ ਯਾਦ ਆ ਜਾਂਦੀ ਹੈ, ਉਹ ਕਮੈਂਟ ਕਰਕੇ ਲਿਖਦੇ ਨੇ ਹੇਠਾਂ ਫਿਰ।
ਹਾਂ। ਅੱਛਾ।
ਵੀ ਬਾਪੂ ਗੱਲਾਂ ਬਹੁਤ ਸੋਹਣੀਆਂ ਮਾਰਦਾ ਹੈ।
ਅੱਛਾ।
ਬੇਬੇ ਗੱਲਾਂ ਬਹੁਤ ਸੋਹਣੀਆਂ ਮਾਰਦੀ ਹੈ।
ਅੱਛਾ।
ਹਾਂ, ਉਹ ਫਿਰ ਦੇਖਣਗੇ ਵੀਡੀਓ ਸਾਰੇ।
ਅੱਛਾ।
ਇਹ ਸਾਰੇ ਕਿਤੇ ਅਮਰੀਕਾ, ਕੈਨੇਡਾ, ਇੰਗਲੈਂਡ, ਸਾਰੇ ਪਾਸੇ ਜਾਣਾ ਇਹ।
ਅੱਛਾ।
ਅਸੀਂ ਇਹੀ ਕੰਮ ਕਰਦੇ ਆਂ।
ਅੱਛਾ।
ਬਜ਼ੁਰਗਾਂ ਕੋਲੇ ਜਾਂਦੇ ਆਂ, ਪਿੰਡਾਂ 'ਚ ਜਾਂਦੇ ਆਂ।
ਅੱਛਾ ਜੀ।
ਪੁਰਾਣੇ ਵਸੇਬ ਦੀ ਗੱਲ ਕਰਦੇ ਆਂ।
ਅੱਛਾ।
ਬਲਦਾਂ ਦੀ ਗੱਲ ਕਰਦੇ ਆਂ, ਖੇਤਾਂ ਦੀ ਗੱਲ ਕਰਦੇ ਆਂ, ਬੇਰੜੇ ਦੀ ਰੋਟੀ ਦੀ ਗੱਲ ਕਰਦੇ ਆਂ। ਉਹ ਹਾਰਾ ਵੀ ਮਾਤਾ ਚਲਾਉਂਦੇ ਤੇ ਹਾਰਾ, ਹਾਰਾ, ਹਾਰੇ ਮਾ ਵੀ ਦਾਲ ਬਣਦੀ ਤੀ।
ਹਾਂ, ਹਾਂਜੀ, ਹਾਂ।
ਹੈ ਬਾਪੂ?
ਹਾਂ।
ਹਾਰਾ।
ਹਾਰਾ ਹੁੰਦਾ ਤਾਂ ਐਡਾ ਬੜਾ ਹੁੰਦਾ ਉਹਦਾ।
ਦੁੱਧ ਵੀ
ਪਤੀਲਾ ਧਰ ਦਿੰਦੇ ਤੇ ਪਾਥੀਆਂ ਲਾ ਕੇ।
ਅੱਛਾ।
ਹਾਂ ਜੀ।
ਪਾਥੀਆਂ ਲਾ ਕੇ ਧਰਦੇ।
ਹੁਣ ਤਾਂ ਪਾਥੀ ਨਹੀਂ ਪੱਥਦਾ ਕੋਈ।
ਨਹੀਂ, ਪੱਥਦੇ ਆ ਬਾਹਰ, ਐਸੀ ਗੱਲ ਨਹੀਂ, ਪਾਥੀਆਂ ਪੱਥਦੇ ਆ।
ਘੱਟ ਪੱਥਦੇ ਆ।
ਅਸੀਂ ਨਹੀਂ ਨਾ, ਹੁਣ
ਸਾਡਾ ਤਾਂ ਬੜੇ ਬੜੇ
ਹਾਂ, ਸਮਾਂ ਤਾਂ ਬਦਲ ਗਿਆ ਜ਼ਰੂਰ।
ਗੁਹਾਰੇ ਲਾਇਆ ਕਰਦੇ ਤੇ ਬੜੇ ਬੜੇ ਪਾਥੀਆਂ ਦੇ।
ਅੱਛਾ।
ਹਾਂ ਜੀ।
ਹੋਰ ਕੋਈ ਗੱਲ ਸੁਣਾਣੀ ਦੱਸੋ।
ਬਸ ਹੋਰ ਪੁਰਾਣੀ ਕਿਹੜੀ ਗੱਲ?
ਕੋਈ ਗੱਲ ਯਾਦ ਆਉਂਦੀ ਹੋਵੇ, ਦਿਮਾਗ 'ਚ ਘੁੰਮਦੀ ਹੋਵੇ।
ਨਾ।
ਜਦ ਵਿਹਲੇ ਬੈਠੇ ਹੁੰਦੇ ਇਕੱਲੇ, ਦਿਮਾਗ ਵਿੱਚ ਕਿਆ ਚੱਲਦਾ? ਜਦ ਇਕੱਲੇ ਬੈਠੇ ਹੁੰਦੇ ਹੋ ਵਿਹਲੇ, ਫਿਰ ਦਿਮਾਗ ਵਿੱਚ ਕਿਆ ਘੁੰਮਦਾ?
ਹਾਂ ਜੀ। ਬਸ ਦਿਮਾਗ ਮਾ ਤਾਂ ਕਿਆ ਘੁੰਮਣਾ, ਜਿਹੜੀਆਂ ਪਿਛਲੀਆਂ ਗੱਲਾਂ ਉਹ ਯਾਦ ਆਈ ਜਾਂਦੀਆਂ ਬਸ, ਵੀ ਫਲਾਣਾ ਕੰਮ ਕਰਿਆ ਤਾ, ਢਿਮਕਾ ਕਰਿਆ ਤਾ।
ਆਉਂਦੀਆਂ ਯਾਦ?
ਹਾਂ, ਯਾਦ ਆਉਂਦੀਆਂ ਫਿਰ। ਹੁਣ ਤਾਂ ਕੰਮੇ ਨਹੀਂ ਨਿਆਣਿਆਂ ਨੂੰ, ਨਾ ਕਰਦਾ ਕੋਈ। ਬਈਏ ਆ, ਬਈਏ ਰੱਖੇ ਵੇ ਆ, ਬਈਏ ਕਰਦੇ ਆ।
ਨਹੀਂ, ਕਰੀ ਜਾਂਦੇ ਜਿੰਨਾ ਕੁ ਹੁੰਦਾ ਇਹਨਾਂ ਤੇ ਵੀ।
ਕਰਦੇ ਹੀ ਆ।
ਕਰਦੇ ਹੀ ਆ, ਐਸੀ ਗੱਲ ਨਹੀਂ।
ਕਰਦੇ ਆ।
ਜਾਣੋ ਤੁਹਾਡੇ ਵਰਗਾ ਨਹੀਂ ਹੋਣਾ, ਤੁਸੀਂ ਤਾਂ ਬਹੁਤ ਕਰਿਆ।
ਹਾਂ ਜੀ।
ਉਦੋਂ ਹਾਲਾਤ ਹੋਰ ਸੀਗੇ, ਹੁਣ ਟਰੈਕਟਰ ਆ ਗਏ, ਸਕੂਟਰ ਆ ਗਏ। ਤੁਸੀਂ ਸਾਈਕਲਾਂ ਦਾ ਸਮਾਂ ਸੀ ਤੁਹਾਡਾ, ਬਲਦਾਂ ਦਾ ਸਮਾਂ ਸੀ, ਗੱਡੀਆਂ ਦਾ ਸਮਾਂ ਸੀ ਤੁਹਾਡਾ।
ਹਾਂ ਜੀ।
ਤਾਂ ਬਦਲਾਅ ਤਾਂ ਆਉਣਾ ਹੀ ਸੀਗਾ ਸਮੇਂ ਦੇ ਨਾਲ। ਜਿਹੜੇ ਤੁਹਾਡੇ ਬਜ਼ੁਰਗ ਸੀਗੇ, ਉਹ ਬਿਨਾਂ ਬੱਤੀ ਤੋਂ, ਬਿਨਾਂ ਬਿਜਲੀ ਤੋਂ ਵੀ ਰਹਿੰਦੇ ਤੇ।
ਹਾਂ ਜੀ। ਹਾਂ।
ਤੁਹਾਡੇ ਦਾਦੇ।
ਦਾਦੇ ਤਾਂ ਦੇਖਿਆ ਨਹੀਂ ਦਾਦਾ।
ਮਤਲਬ ਉਹਨਾਂ ਦੇ ਟਾਈਮ ਵਿੱਚ ਤਾਂ ਬਿਜਲੀ ਵੀ ਨਹੀਂ ਸੀ ਹੁੰਦੀ।
ਨਾ, ਕਿੱਥਾ ਸੀ।
ਸਾਡੇ ਮੈਂ ਥੀ ਫੇਰ ਬਣੀਆਂ।
ਹਾਂ, ਬਿਜਲੀ ਤਾਂ ਸਾਡੇ ਟਾਈਮ ਵਿੱਚ ਆਈ ਆ, ਬਹੁਤ ਚਿਰ ਬਾਅਦ।
ਅੱਛਾ, ਤੁਸੀਂ ਵੀ ਹਨੇਰੇ ਮਾ ਰਹੇ।
ਹਾਂ, ਪਹਿਲਾਂ ਤਾਂ ਬਸ ਦੀਵੇ ਹੀ ਬਲਦੇ।
ਦੀਵੇ ਬਾਲੇ ਕਰਦੇ ਸੀ।
ਦੀਵੇ ਵਿੱਚ ਹੀ ਪੜ੍ਹਦੇ ਤੇ ਛੋਕਰੇ।
ਮਿੱਟੀ ਦੇ ਤੇਲ ਦੇ।
ਅੱਛਾ।
ਹਾਂ ਜੀ। ਉਹ ਲੈਂਪ ਜਿਹੇ ਰੱਖੇ ਵੇ ਹੁੰਦੇ ਤੇ ਲੈਂਪ ਲਾ ਕੇ ਪੜ੍ਹੇ ਕਰਦੇ ਤੇ ਛੋਕਰਾ।
ਹਾਂ।
ਹਾਂ ਜੀ।
ਚਲੋ ਫਿਰ ਚੱਲਦਾ ਹੁਣ, ਮੈਂ ਜਾਵਾਂ?
ਹੈਂ ਜੀ?
ਮੈਂ ਜਾਵਾਂ ਹੁਣ ਫਿਰ?
ਲੈ ਬੈਠ, ਜਾਣਾ ਕਾਹਨੂੰ?
ਉਹ ਲੈ, ਦੇਖੋ ਜੀ, ਆ ਬਾਪੂ ਕਹਿੰਦਾ ਜਾਣਾ ਕਾਹਤੇ ਆ, ਬੈਠ। ਆ ਪਿਆਰ ਦੇ ਭੁੱਖੇ ਆਂ ਅਸੀਂ।
ਹਾਂ।
ਹੈਂ? ਲਓ ਜੀ ਸਰੋਤਿਓ, ਕਮੈਂਟ ਕਰਿਓ, ਬਾਪੂ ਜੀ ਨਾਲ ਗੱਲਾਂ ਹੋਈਆਂ, ਬੇਬੇ ਜੀ ਬੈਠੇ ਨੇ ਨਾਲ, ਇਹਨਾਂ ਨਾਲ ਗੱਲਾਂ ਹੋਈਆਂ। ਬਾਪੂ ਮਹਿੰਦਰ ਸਿੰਘ।
ਹਾਂ ਜੀ।
ਬੇਬੇ ਸੁਰਜੀਤ ਕੌਰ।
ਹਾਂ ਜੀ।
ਗੱਲਾਂ ਬਾਤਾਂ ਹੋਈਆਂ ਜੀ, ਕਿਹੋ ਜਿਹੀਆਂ ਲੱਗੀਆਂ ਗੱਲਾਂ ਬਾਤਾਂ? ਬਾਪੂ ਕਹਿੰਦਾ ਜਾਣਾ ਕਾਹਤੇ, ਬੈਠ, ਅਜੇ ਚਾਹ ਵੀ ਪਿਲਾਣੀ ਬਾਪੂ ਨੇ, ਹਨਾ। ਫਿਰ ਮਿਲਾਂਗੇ। ਕਿਵੇਂ ਦਾ ਲੱਗਿਆ ਉਪਰਾਲਾ Balle Balle Films & Records ਦਾ, ਕਮੈਂਟ ਜ਼ਰੂਰ ਕਰੋ, ਸ਼ੇਅਰ ਵੀ ਕਰ ਦਿਓ। ਬਾਪੂ, ਇਹਨਾਂ ਨੂੰ ਕਹਿ ਦੇ ਵੀ ਸ਼ੇਅਰ ਕਰ ਦੂੰਗੇ ਵੀਡੀਓ।
ਹੈਂ ਜੀ?
ਇਹਨਾਂ ਨੂੰ ਕਹਿ ਦੇ ਵੀ ਸ਼ੇਅਰ ਕਰ ਦਿਓ। ਲਓ ਜੀ, ਬਾਪੂ ਕਹਿੰਦਾ ਕਰ ਦਿਓ ਬਾਈ।